ਤੁਹਾਨੂੰ ਫੇਰ ਰੇਟ ਦੱਸਣ ਲੱਗਿਆ ਜੀ ਫਲਾਂ ਤੇ ਸਬਜ਼ੀਆਂ ਦੇ। ਤੇ ਅੱਜ ਪਪੀਤਾ ਆਇਆ, ਪਪੀਤੇ ਦਾ ਰੇਟ ਹੈਗਾ ਸੱਠ ਰੁਪਈਏ। ਇਹ ਮੰਨ ਲਓ ਪਪੀਤਾ ਕੋਈ ਵੀ ਜਿਹੜੇ ਫਰੂਟ ਚੱਕਣੇ ਆ ਨਾ, ਸਬਜ਼ੀ ਚੱਕਣੀ ਆ, ਇਕੱਠੀ ਚੱਕਣੀ ਪੈਂਦੀ ਹੈ। ਐ ਨਹੀਂ ਹੈ ਕਿੱਲੋ ਦੋ ਕਿੱਲੋ ਦੇ ਹਿਸਾਬ ਨਾਲ ਲੈ ਲਈਏ। ਇਹ ਹੁਣ ਪਪੀਤਾ ਜਿਹੜਾ ਗ੍ਰੇਡ ਚੱਕਣੇ ਪੈਣਗੇ ਸਾਰੇ ਇਕੱਠੇ। ਇਹ ਐਂ ਨਹੀਂ ਪਤਾ ਕਿੰਨੇ ਕਿੰਨੇ ਗ੍ਰੇਡਾਂ ਦੀ ਬੋਲੀ ਹੋ ਜਾਏ। ਇਸ ਤਰ੍ਹਾਂ ਹੀ ਐਪਲ ਦੇ ਇਹਦੀ ਐਪਲ ਦੀ ਹੈ ਅਤੇ ਬਨਾਨਾ ਦੀ, ਸਾਰੇ ਇਸ ਤਰ੍ਹਾਂ ਇਕੱਠੇ ਚੱਕਣੇ ਪੈਂਦੇ ਆ। ਆਹ ਕੇਲਾ, ਹੁਣ ਕੇਲਾ ਪੱਚੀ ਰੁਪਈਏ ਬੋਲੀ ਦੇ ਵਿੱਚ ਹੋਇਆ। ਦਸ ਗ੍ਰੇਡ ਚੱਕਣੇ ਪੈਣਗੇ ਪੱਚੀ ਰੁਪਈਏ ਦੇ ਹਿਸਾਬ ਨਾਲ ਇੱਕ ਜਾਣੇ ਨੂੰ, ਜਿਹੜੇ ਨੇ ਬੋਲੀ 'ਚ ਉਹ ਕਰਿਆ। ਅਤੇ ਪਪੀਤਾ ਸੱਠ ਰੁਪਈਏ ਦੇ ਹਿਸਾਬ ਨਾਲ ਦਸ ਗ੍ਰੇਡ ਹੀ ਇਹ ਚੱਕਣੇ ਪੈਣਗੇ। ਇਸ ਤਰ੍ਹਾਂ ਹੀ ਐਪਲਾਂ ਦਾ ਹੁੰਦਾ। ਆਹ ਸੇਬ ਹੈ, ਕਸ਼ਮੀਰੀ ਸੇਬ, ਇਹਨਾਂ ਦੀ ਪੇਟੀ ਚੱਕਣੀ ਪੈਂਦੀ ਹੈ। ਪੇਟੀਆਂ ਦੇ ਹਿਸਾਬ ਨਾਲ ਬੋਲੀ ਹੁੰਦੀ ਹੈ ਵੀ ਇੰਨੀਆਂ ਪੇਟੀਆਂ 'ਤੇ, ਪੰਜ ਪੇਟੀਆਂ 'ਤੇ ਉਹ ਹੁੰਦੇ, ਤਿੰਨ ਪੇਟੀਆਂ 'ਤੇ, ਚਾਰ ਪੇਟੀਆਂ 'ਤੇ ਐਂ। ਕੋਈ ਸਾਢੇ ਤਿੰਨ ਸੌ ਦੀ ਪੇਟੀ ਪੈਂਦੀ ਹੈ, ਕੋਈ ਸਾਢੇ ਚਾਰ ਸੌ ਦੀ ਪੈਂਦੀ ਹੈ, ਕੋਈ ਤਿੰਨ ਸੌ ਦੀ, ਕੋਈ ਸੱਤ ਸੌ ਦੀ, ਕੋਈ ਗਿਆਰਾਂ ਸੌ ਦੀ, ਐਂ ਹੁੰਦੇ ਆ। ਇਹ ਗਾਲਾ ਸੇਬ ਆ ਗਿਆ। ਇੱਕ ਦੇਸੀ ਸੇਬ ਹੁੰਦੇ ਆ। ਸਾਰੇ ਅਲੱਗ ਅਲੱਗ ਵਰਾਇਟੀਆਂ ਹੁੰਦੀਆਂ, ਉਸ ਹਿਸਾਬ ਨਾਲ ਰੇਟ ਦੱਸੇ ਜਾਂਦੇ ਆ। ਅਤੇ ਅਮਰੂਦਾਂ ਦਾ ਰੇਟ ਹੈ, ਆਹ ਤੀਹ ਰੁਪਈਏ ਲੱਗੇ ਆ ਅਮਰੂਦ, ਦੇਸੀ ਅਮਰੂਦ। ਹਿਸਾਰ ਸਫੈਦਾ ਸੱਠ ਰੁਪਈਏ ਲੱਗੇ ਹੈ। ਜਿਵੇਂ ਵਰਾਇਟੀਆਂ ਚੰਗੀਆਂ ਮੰਦੀਆਂ ਦਾ ਰੇਟ ਹੁੰਦਾ, ਇਹ ਸਾਰੇ ਗ੍ਰੇਡ ਇਕੱਠੇ ਚੱਕਣੇ ਪੈਂਦੇ ਆ। ਜਿਵੇਂ ਬੋਲੀ ਦੇ ਹਿਸਾਬ ਨਾਲ ਵੀ ਇੰਨੇ ਗ੍ਰੇਡ ਦੀ ਬੋਲੀ ਹੋ ਗਈ, ਦੋ ਦੀ ਹੋ ਗਈ, ਦਸ ਦੀ ਹੋ ਗਈ, ਪੰਜ ਦੀ ਹੋ ਗਈ। ਸਾਰੇ ਆ ਕੇ ਬਨਾਨਾ ਇਹ ਕੇਲਿਆਂ ਦਾ, ਇਹਨਾਂ ਦੀ ਬੋਲੀ ਦਸ ਗ੍ਰੇਡਾਂ ਦੀ ਹੋਈ ਪੱਚੀ ਰੁਪਈਏ, ਬਾਕੀ ਪੰਜ ਗ੍ਰੇਡਾਂ ਦੀ ਸਤਾਈ ਰੁਪਈਏ ਹੋਈ ਹੈ। ਐਂ ਬੋਲੀ ਹੁੰਦੀ ਹੈ। ਅਤੇ ਹੁਣ ਆਹ ਸਬਜ਼ੀ ਦਾ ਰੇਟ ਦੱਸਦੇ ਤੁਹਾਨੂੰ। ਆਹ ਵੀ ਮਿਰਚ ਸੱਤਰ ਰੁਪਈਏ ਲੱਗੀ ਹੈ, ਲਸਣ ਇੱਕ ਸੌ ਵੀਹ ਰੁਪਈਏ, ਨਿੰਬੂ ਪੰਜਾਹ ਰੁਪਈਏ, ਪੋਪਲਾ ਮਿਰਚ ਸੌ ਰੁਪਈਏ ਅਤੇ ਗਾਜਰ ਲੱਗੀ ਹੈ ਚਾਲੀ ਰੁਪਈਏ, ਪੇਠਾ ਲੱਗਿਆ ਵੀਹ ਰੁਪਈਏ। ਅਤੇ ਵੱਡਾ ਕਰੇਲਾ ਲੱਗਿਆ ਪੰਜਾਹ ਰੁਪਈਏ। ਉਹ ਲੰਮੀ ਮਿਰਚ ਲੱਗੀ ਸੌ ਰੁਪਈਏ ਅਤੇ ਤੋਰੀ ਲੱਗੀ ਹੈ ਪੱਚੀ ਰੁਪਈਏ, ਭਿੰਡੀ ਲੱਗੀ ਹੈ ਤੀਹ ਰੁਪਈਏ, ਕੱਦੂ ਲੱਗਿਆ ਪੰਦਰਾਂ ਰੁਪਈਏ। ਆਦਾ ਲੱਗਿਆ ਅੱਸੀ ਰੁਪਈਏ। ਬੈਂਗਣ ਅਤੇ ਬੈਂਗਣੀ ਲੱਗੇ ਆ ਵੀਹ ਰੁਪਈਏ। ਪਰਮਲ ਲੱਗਿਆ ਪੈਂਤੀ ਰੁਪਈਏ। ਖੱਖੜੀ ਲੱਗੀ ਪੰਦਰਾਂ ਰੁਪਈਏ।